Waheguru ji ka Khalsa, waheguru ji fathe. ਸੋ ਹਾਂਜੀ ਦੋਸਤੋ, ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਮੈਂ ਸਭ ਤੋਂ ਪਹਿਲਾਂ ਤੁਹਾਡਾ ਆਪਣੇ ਚੈਨਲ Deep Punjabi ਤੇ ਤੁਹਾਡਾ ਸਵਾਗਤ ਕਰਦਾ ਹਾਂ। ਸੋ ਹਾਂਜੀ ਦੋਸਤੋ, ਅੱਜ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਯਾਤਰਾ ਕਰ ਰਹੇ ਹਾਂ ਫਰੀਦਕੋਟ ਦੀ, ਤੇ ਫਰੀਦਕੋਟ ਦੇ ਵਿੱਚ ਜਾਂਦਿਆਂ ਹੋਇਆਂ ਜੋ ਵੀ ਗੁਰਦੁਆਰਾ ਸਾਹਿਬ ਸਾਨੂੰ ਰਸਤੇ ਦੇ ਵਿੱਚ ਮਿਲਣਗੇ, ਤੁਹਾਨੂੰ ਸਾਰਿਆਂ ਨੂੰ ਮੈਂ ਉਹਨਾਂ ਦੇ ਦਰਸ਼ਨ ਕਰਵਾਉਂਦਾ ਹੋਇਆ ਜਾਵਾਂਗਾ। ਤੇ ਆਪਾਂ ਜੋ ਮੇਨ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਉਹ ਹੈ gurudwara baba farid ji, ਜੋ ਕਿ ਫਰੀਦਕੋਟ ਦੀ ਧਰਤੀ ਤੇ ਸਥਿਤ ਹੈ। ਸੋ ਇਸ ਸਮੇਂ ਹੁਣ ਮੈਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕਰਕੇ ਲਈ ਅਸੀਂ ਹੁਣ ਰਵਾਨਾ ਹੋ ਰਹੇ ਹਾਂ। ਸੋ ਸਾਡੇ ਨਾਲ ਸਾਡੇ ਵਲੌਗ ਦੇ ਵਿੱਚ ਐਂਡ ਤੱਕ ਜੁੜੇ ਰਹੋ। ਰਸਤੇ ਦੇ ਵਿੱਚ ਜਿਹੜੇ ਵੀ ਸਾਨੂੰ ਗੁਰਦੁਆਰਾ ਗੁਰਧਾਮ ਮਿਲਣਗੇ, ਆਪਾਂ ਤੁਹਾਨੂੰ ਉਹਨਾਂ ਦੇ ਨਾਲ ਨਾਲ ਦਰਸ਼ਨ ਕਰਵਾਈ ਜਾਵਾਂਗੇ ਤੇ ਨਾਲ ਨਾਲ ਤੁਹਾਨੂੰ ਉੱਥੇ ਦਾ ਆਪਾਂ ਇਤਿਹਾਸ ਸਰਵਣ ਕਰਵਾਈ ਜਾਵਾਂਗੇ। ਸੋ ਸਾਡੇ ਨਾਲ ਸਾਡੀ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹਾਂਜੀ ਦੋਸਤੋ, ਇਸ ਸਮੇਂ ਆਪਾਂ ਯਾਤਰਾ ਕਰ ਰਹੇ ਹਾਂ ਫਰੀਦਕੋਟ ਦੀ ਧਰਤੀ ਦੀ, ਤੇ ਆਪਾਂ baba farid ji ਦੇ ਗੁਰਦੁਆਰਾ ਸਾਹਿਬ ਤੇ ਮੈਂ ਤੁਹਾਨੂੰ ਜਿਵੇਂ ਦੱਸਿਆ ਸੀ ਕਿ ਆਪਾਂ ਜਿਹੜੇ ਰਸਤੇ ਦੇ ਗੁਰਦੁਆਰਾ ਸਾਹਿਬ ਵੀ ਆਉਣਗੇ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਈ ਜਾਵਾਂਗੇ। ਸੋ ਜਿਹੜੀ ਸਾਡੇ ਨਾਲ ਅੱਜ ਸੰਗਤ ਜਾ ਰਹੀ ਹੈ, ਉਹਨਾਂ ਦੇ ਤੁਹਾਨੂੰ ਮੈਂ ਇੱਕ ਵਾਰੀ ਦਰਸ਼ਨ ਕਰਵਾ ਦੇਵਾਂ। ਤੇ ਇਹ ਸਾਡੇ ਨਾਲ ਸਾਰੀ ਸੰਗਤ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਾਰੀਆਂ ਬੀਬੀਆਂ ਸਾਡੇ ਨਗਰ ਤੋਂ ਨੇ ਤੇ ਇਹ ਭਾਈ ਸਾਹਿਬ ਸਾਡੀ ਵੈਨ ਲੈ ਕੇ ਜਾ ਰਹੇ, ਤੇ ਆਪਾਂ ਅੱਜ ਫਰੀਦਕੋਟ ਦੀ ਧਰਤੀ ਤੇ ਯਾਤਰਾ ਕਰ ਰਹੇ ਹਾਂ। ਤੇ ਇਹ ਬਾਹਰ ਦਾ ਸਾਰਾ ਓਵਰਵਿਊ ਹੈ ਤੇ ਅਸੀਂ ਜੰਡਿਆਲੇ ਵਿੱਚ ਜੀ ਜਾ ਰਹੇ ਹਾਂ। ਤੇ ਤੁਹਾਨੂੰ ਹੁਣ ਸਾਰੇ ਰਸਤੇ ਦੇ ਜਿਹੜੇ ਵੀ ਗੁਰਦੁਆਰਾ ਸਾਹਿਬ ਆਉਣਗੇ, ਉਹਨਾਂ ਦੇ ਦਰਸ਼ਨ ਕਰਵਾਈ ਜਾਵਾਂਗੇ ਤੇ ਇਤਿਹਾਸ ਸਰਵਣ ਕਰਵਾਈ ਜਾਵਾਂਗੇ ਜੀ। ਸੋ ਹਾਂਜੀ ਦੋਸਤੋ, ਹੁਣ ਆਪਾਂ tilla baba farid ji ਗੁਰਦੁਆਰਾ ਸਾਹਿਬ ਵੱਲ ਨੂੰ ਵਧ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਉੱਥੇ ਸ਼ਾਪਸ ਲੱਗੀਆਂ, ਦੁਕਾਨਾਂ ਲੱਗੀਆਂ ਹੋਈਆਂ ਨੇ। ਬਾਜ਼ਾਰ ਦੇ ਵਿੱਚੋਂ ਨਿਕਲ ਕੇ ਆਪਾਂ tilla baba farid ji ਜਾਵਾਂਗੇ। ਤੁਸੀਂ ਦੇਖ ਸਕਦੇ ਹੋ, ਬਾਜ਼ਾਰ ਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਨੇ। ਸਾਡੀ ਸੰਗਤ ਉਹ ਸਾਹਮਣੇ ਜਾ ਰਹੀ ਹੈ। ਤੇ ਜਦੋਂ ਤੁਸੀਂ ਬਾਬਾ tilla baba farid ji ਦੇ ਬਿਲਕੁਲ ਸਨਮੁਖ ਪਹੁੰਚ ਗਏ, ਉੱਪਰ ਬੋਰਡ ਲੱਗਾ ਹੋਇਆ ਹੈ, ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਟਿੱਲਾ ਬਾਬਾ ਫਰੀਦ। ਇਹ ਉਹੀ ਸਥਾਨ ਹੈ ਜਿੱਥੇ ਬਾਬਾ ਫਰੀਦ ਜੀ ਆਏ ਸਨ ਤੇ ਇੱਥੇ ਬੈਠ ਕੇ ਉਹਨਾਂ ਨੇ ਭਜਨ ਬੰਦਗੀ ਕੀਤੀ ਸੀ। gurudwara tilla baba farid ji ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਮੈਂ ਕੋਸ਼ਿਸ਼ ਕਰਾਂਗਾ, ਜੇਕਰ ਸਾਨੂੰ ਅੰਦਰੋਂ ਛੋਟ ਲੈਣ ਦੇਣਗੇ ਤਾਂ ਮੈਂ ਆਪ ਜੀ ਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਵੀ ਦਰਸ਼ਨ ਕਰਵਾਵਾਂਗਾ, ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਇਸ ਸਮੇਂ ਆਪਾਂ ਪਹੁੰਚੇ ਹੋਏ ਹਾਂ tilla baba farid ji. ਟਿੱਲਾ ਬਾਬਾ ਫਰੀਦ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕਰਕੇ ਤੁਸੀਂ ਜਦੋਂ ਆਪਾਂ ਐਂਟਰੀ ਤੋਂ ਜਦੋਂ ਅੰਦਰ ਆਉਂਦੇ ਹਾਂ ਤੇ ਖੱਬੇ ਹੱਥ ਆਪਣੇ ਜੋੜਾ ਘਰ ਬਣਿਆ ਹੋਇਆ ਤੇ ਇੱਥੇ ਤੁਸੀਂ ਆਪਣੇ ਜੋੜਾ ਜਮ੍ਹਾਂ ਕਰਵਾ ਸਕਦੇ ਹੋ ਤੇ ਸਾਡੇ ਜੋ ਸੇਵਾਦਾਰ ਨੇ ਇੱਥੇ ਸੇਵਾ ਕਰ ਰਹੇ ਨੇ।
ਨਾਲ ਹੀ ਹੈ ਜੀ ਅੱਗ?
ਹਾਂਜੀ, ਨਾਲ ਹੀ ਹੈ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਵੀ ਇੱਥੇ ਸੇਵਾਦਾਰ ਜੋ ਸਾਡੇ ਨੇ ਉਹ ਸੇਵਾ ਕਰ ਰਹੇ ਨੇ। ਸੋ ਬਹੁਤ ਹੀ ਕਿਰਪਾ ਹੈ ਸਤਿਗੁਰ ਦੀ ਇੱਥੇ। Waheguru ji ka Khalsa, waheguru ji fathe ਜੀ। ਹੋ ਸਕਦੇ ਹੋ ਤੇ ਤੁਸੀਂ ਇੱਥੇ ਕੜਾਹ ਪ੍ਰਸ਼ਾਦ, ਲੰਗਰ ਸੇਵਾ ਤੇ ਹੋਰ ਸੇਵਾ ਦੀ ਰਸੀਦ ਇੱਥੋਂ ਲਵੋ, ਇੱਥੇ ਲਿਖਿਆ ਹੋਇਆ। ਤੇ ਇਹ ਬਿਲਕੁਲ ਐਂਟਰੀ ਦੇ ਖੱਬੇ ਪਾਸੇ ਬਣੀ ਹੋਈ ਹੈ ਤੇ ਤੁਸੀਂ ਕੜਾਹ ਪ੍ਰਸ਼ਾਦ ਵਾਸਤੇ ਇੱਥੋਂ ਰਸੀਦ ਲੈ ਸਕਦੇ ਹੋ। ਜੇ ਹੋਰ ਵੀ ਕਿਸੇ ਨੇ ਇੱਥੇ ਸੇਵਾ ਦੇਣੀ ਹੋਵੇ ਤੇ ਇੱਥੋਂ ਤੁਸੀਂ ਸੇਵਾ ਦੇ ਕਰਕੇ ਰਸੀਦ ਪ੍ਰਾਪਤ ਕਰ ਸਕਦੇ ਹੋ ਜੀ। ਤੇ ਦੋਸਤੋ, ਤੁਸੀਂ ਕੜਾਹ ਪ੍ਰਸ਼ਾਦ ਭੇਟਾ ਕਰਨ ਲਈ ਦੇਗ ਇੱਥੋਂ ਪ੍ਰਾਪਤ ਕਰ ਸਕਦੇ ਹੋ ਜੀ। ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰਲੇ ਪਾਸੇ ਕਾਊਂਟਰ ਬਣਿਆ ਹੋਇਆ ਹੈ ਤੇ ਤੁਸੀਂ ਇੱਥੋਂ ਦੇਗ ਭੇਟਾ ਕਰਨ ਵਾਸਤੇ ਦੇਗ ਲੈ ਸਕਦੇ ਹੋ ਜੀ। ਤੇ ਤੁਸੀਂ ਦੋਸਤੋ ਇੱਥੇ ਦੇਖ ਸਕਦੇ ਹੋ ਕਿ ਦੇਗ, ਕੜਾਹ ਪ੍ਰਸ਼ਾਦ ਦੀ ਦੇਗ ਨੂੰ ਜੇ ਤੁਸੀਂ ਭੋਗ ਇੱਥੇ ਲਵਾ ਸਕਦੇ ਹੋ ਤੇ ਇਹ ਕਾਊਂਟਰ ਇੱਥੇ ਬਣਿਆ ਹੋਇਆ ਹੈ, ਇੱਥੇ ਉੱਪਰ ਲਿਖਿਆ ਹੋਇਆ ਦੇਗ ਇੱਥੋਂ ਲਵੋਗੇ ਜੀ। ਤੇ ਇੱਥੇ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਾ ਤੇ ਤੁਸੀਂ ਇੱਥੋਂ ਆਪਣੇ ਪ੍ਰਸ਼ਾਦ ਲੈ ਵੀ ਸਕਦੇ ਹੋ ਜੀ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੇ ਖੈਰ ਦੀਜੇ ਬੰਦਗੀ। ਸੋ ਦੋਸਤੋ, ਇਸ ਸਮੇਂ ਆਪਾਂ ਉਸ ਜਗ੍ਹਾ ਪਹੁੰਚ ਚੁੱਕੇ ਹਾਂ, ਨਵ ਨਿਰਮਾਣ ਯਾਦਗਾਰ ਫਰੀਦ ਜੀ। ਬਾਬਾ ਫਰੀਦ ਜੀ ਦਾ ਇਹ ਪਵਿੱਤਰ ਸਥਾਨ ਜਿਸ ਵਿੱਚ ਉਹ ਮੁਤਬਰਕ, ਮਾਫ ਕਰਿਓ, ਬਾਬਾ ਫਰੀਦ ਜੀ ਦਾ ਇਹ ਪਵਿੱਤਰ ਸਥਾਨ ਜਿਸ ਵਿੱਚ ਉਹ ਮੁਤਬਰਕ ਵਣ ਦੀ ਲੱਕੜ ਜਿਸ ਨਾਲ ਬਾਬਾ ਜੀ ਨੇ ਗਾਰੇ ਦੇ ਲਿਬੜੇ ਹੱਥ ਪੂੰਝੇ ਸਨ, ਸਦੀਆਂ ਤੋਂ ਸੰਭਾਲੀ ਪਈ ਹੈ। ਦਾ ਟਿੱਲਾ ਬਾਬਾ ਫਰੀਦ ਰਿਲੀਜੀਅਸ ਅਤੇ ਚੈਰੀਟੇਬਲ ਸੁਸਾਇਟੀ ਫਰੀਦਕੋਟ ਵੱਲੋਂ ਇਹ ਨਿਰਮਾਣ ਕਰਵਾਇਆ ਗਿਆ। ਜੇਕਰ ਸਾਨੂੰ ਅੰਦਰੋਂ ਸ਼ਾਟ ਲੈਣ ਦੇਣਗੇ ਤਾਂ ਮੈਂ ਤੁਹਾਨੂੰ ਆਪ ਜੀ ਨੂੰ ਜ਼ਰੂਰ ਦਰਸ਼ਨ ਕਰਵਾਵਾਂਗਾ ਤੁਸੀਂ। ਸੋ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਕਿ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਇਹ ਸਥਾਨ ਬਣਿਆ ਹੋਇਆ ਹੈ ਤੇ ਇੱਥੇ ਸੇਵਾਦਾਰ ਭਾਈ ਸਾਹਿਬ ਬੈਠੇ ਹੋਏ ਨੇ ਤੇ ਤੁਸੀਂ ਇੱਥੇ ਆਪਣੇ ਸ਼ੱਕਰ ਦਾ ਪ੍ਰਸ਼ਾਦ ਵੀ ਲੈ ਕੇ ਆ ਸਕਦੇ ਹੋ। ਤੇ ਇਹ ਸਾਨੂੰ ਇੱਥੇ ਦਾ ਇਤਿਹਾਸ ਦੱਸਣਗੇ ਕਿ ਬਾਬਾ ਫਰੀਦ ਜੀ ਦੇ ਨਾਲ ਜੁੜਿਆ ਹੋਇਆ ਇਹ ਇਤਿਹਾਸ ਇੱਥੇ ਦਾ ਕੀ ਹੈ ਤੇ ਤੁਸੀਂ ਸਾਡੇ ਨਾਲ ਜੁੜੇ ਰਹਿਣਾ, ਆਪਾਂ ਇੱਥੋਂ ਦਾ ਤੁਹਾਨੂੰ ਇਤਿਹਾਸ ਇਹਨਾਂ ਪਾਸੋਂ ਸਰਵਣ ਕਰਵਾਵਾਂਗੇ। ਦੋਸਤੋ, ਇਹ ਵੀਰ ਜੀ ਸਾਨੂੰ ਇੱਥੇ ਦਾ ਹੁਣ ਇਤਿਹਾਸ ਸਰਵਣ ਕਰਵਾਉਣਗੇ ਜੀ ਤੇ ਸਾਰੀ ਸੰਗਤ ਇੱਥੇ ਖੜ੍ਹ ਕੇ ਇਤਿਹਾਸ ਸਰਵਣ ਕਰ ਰਹੀ ਹੈ ਜੀ।
baba farid ji 800 ਸਾਲ ਤੋਂ ਜ਼ਿਆਦਾ ਹੋ ਗਏ। ਉਦੋਂ ਇੱਥੇ ਫਰੀਦਕੋਟ ਆਏ ਸੀਗੇ। ਉਦੋਂ ਰਾਜੇ ਦਾ ਰਾਜ ਸੀਗਾ ਤੇ ਕਿਲ੍ਹਾ ਬਣੀ ਜਾਂਦਾ ਸੀਗਾ ਤੇ ਹਰੇਕ ਨੂੰ ਮਜ਼ਦੂਰੀ ਤੇ ਲਾ ਲੈਂਦੇ ਸੀਗੇ।
ਅੱਛਾ ਜੀ।
ਤੇ ਉਹਨੇ ਬਾਬਾ ਫਰੀਦ ਜੀ ਨੂੰ ਵੀ ਮਜ਼ਦੂਰੀ ਤੇ ਲਾ ਲਿਆ, ਗਾਰਾ ਚੱਕਣ ਲਾ ਲਿਆ। ਜਦੋਂ ਗਾਰਾ ਚੱਕਣ ਲਾ ਲਿਆ ਤਾਂ ਉਹ ਵੇਖੋ ਸਾਹਮਣੇ ਟੋਕਰੀ ਆਪਦੇ ਆਪ ਉੱਪਰ ਚਲੀ ਗਈ।
ਠੀਕ ਹੈ ਜੀ।
ਉਹ ਰਾਜੇ ਨੂੰ ਜਾ ਕੇ ਪਤਾ ਲੱਗਾ, ਉੱਥੇ ਰਾਜਾ ਆਇਆ। ਰਾਜਾ ਕਹਿੰਦਾ, ਬਾਬਾ ਜੀ, ਮੇਰੇ ਤੋਂ ਨਾ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਆ ਜੀ, ਮੈਨੂੰ ਸਰਾਪ ਨਾ ਦਿਆ ਜੀ। ਫਿਰ ਬਾਬਾ ਜੀ ਦਿਆਲੂ ਆ, ਉਹਨਾਂ ਨੂੰ ਮਾਫ ਕਰਤਾ ਰਾਜੇ ਨੂੰ। ਉਹ ਉਵੇਂ ਵੇਖੋ, ਉਹ ਗਾਰੇ ਵਾਲੇ ਹੱਥ ਲਿਬੜੇ ਤੇ ਪੰਜਾ ਬਾਬਾ ਜੀ ਨੇ ਉਹਨਾਂ ਨੂੰ ਪੇੜ ਨੂੰ ਲਾਇਆ ਉੱਥੇ, ਉਵੇਂ ਲਿਬੜੇ ਹੋਏ। ਉਹ ਉਵੇਂ ਆਹ ਲੱਕੜ ਅੱਜ ਕੱਟ ਕੇ ਰੱਖੀ ਹੋਈ ਹੈ। ਆ ਬਾਬਾ ਜੀ ਦਾ ਪੰਜਾ ਲੱਗਿਆ, 800 ਸਾਲ ਤੋਂ ਜ਼ਿਆਦਾ ਹੋ ਗਈ, ਤਾਜ਼ੀ ਪਈ ਹੈ, ਅੱਜ ਵੀ ਤਾਜ਼ੀ ਪਈ ਹੈ। ਜੋ ਵੀ ਤੁਹਾਨੂੰ ਬਾਬਾ ਜੀ ਦੇ ਕੋਈ ਸੁੱਖਣਾ, ਜੋ ਵੀ ਸੁੱਖ ਦੇ ਇੱਥੋਂ ਸਭ ਪੂਰੀਆਂ ਹੁੰਦੀਆਂ। ਜੋ ਵੀ ਆਪਦੇ ਮਨ ਦੀ ਇੱਛਾ ਕਿਸੇ ਦੀ, ਉਹ ਆਪਦੀ ਮਨ ਦੀ ਇੱਛਾ ਕਰਕੇ ਬਾਬਾ ਜੀ ਨੂੰ ਅਰਦਾਸ ਬੇਨਤੀ ਕਰਕੇ ਆਪਦੀ ਪੂਰੀ ਇੱਥੋਂ ਹੋ ਜਾਂਦੀ ਹੈ। ਬਾਕੀ ਜੀ ਆਇਆਂ ਨੂੰ।
ਧੰਨਵਾਦ ਜੀ ਬਹੁਤ ਬਹੁਤ ਜੀ। ਦੋਸਤੋ, ਤੁਹਾਨੂੰ ਭਾਈ ਸਾਹਿਬ ਜੀ ਨੇ ਇਤਿਹਾਸ ਸਰਵਣ ਕਰਵਾਇਆ ਹੈ ਕਿ ਜਦੋਂ ਇੱਥੇ ਰਾਜੇ ਦੇ ਬਾਬਾ ਫਰੀਦ ਜੀ 800 ਸਾਲ ਪਹਿਲਾਂ ਫਰੀਦਕੋਟ ਦੀ ਧਰਤੀ ਤੇ ਆਏ ਤੇ ਇੱਥੇ ਰਾਜੇ ਦੀ ਮਹਿਲ ਦੀ ਉਸਾਰੀ ਹੋ ਰਹੀ ਸੀ ਤੇ ਜੋ ਵੀ ਇੱਥੇ ਆ ਰਿਹਾ ਸੀਗਾ ਰਾਜਾ ਉਸ ਨੂੰ ਆਪਣੇ ਮਹਿਲ ਦੀ ਉਸਾਰੀ ਦੇ ਵਿੱਚ ਕੰਮ ਕਰਨ ਲਈ ਲਗਾ ਰਿਹਾ ਸੀ। ਤੇ ਜਦੋਂ ਬਾਬਾ ਫਰੀਦ ਜੀ ਪਹੁੰਚੇ ਤਾਂ ਉਹਨਾਂ ਨੇ ਗਾਰੇ ਨਾਲ ਭਰੀ ਹੋਈ ਟੋਕਰੀ ਉਹਨਾਂ ਨੂੰ ਫੜਾਈ ਤੇ ਟੋਕਰੀ ਬਾਬਾ ਜੀ ਦੇ ਸਿਰ ਤੋਂ ਉੱਪਰ ਉੱਠ ਗਈ। ਤੇ ਜਦੋਂ ਇਹ ਗੱਲ ਰਾਜੇ ਨੂੰ ਪਤਾ ਲੱਗੀ ਤੇ ਉਸਨੇ ਬਾਬਾ ਜੀ ਕੋਲੋਂ ਖਿਮਾ ਮੰਗੀ ਤੇ ਕਿਹਾ ਕਿ ਮੈਨੂੰ ਸ਼ਰਾਪ ਨਾ ਦਿਓ। ਤੇ ਬਾਬਾ ਜੀ ਨੇ ਆਪਣੇ ਗਾਰੇ ਦੇ ਨਾਲ ਲਿਬੜੇ ਹੋਏ ਹੱਥ ਇਸ ਪੁਰਾਤਨ ਲੱਕੜੀ ਦੇ ਨਾਲ ਸਾਫ਼ ਕੀਤੇ ਤੇ ਅੱਜ ਵੀ ਇਸ ਪੁਰਾਤਨ ਲੱਕੜੀ ਦੇ ਉੱਪਰ ਜਿਵੇਂ ਬਾਬਾ ਜੀ ਨੇ ਆਪਣੇ ਹੱਥ ਸਾਫ਼ ਕੀਤੇ, ਉਵੇਂ ਹੀ ਪੰਜੇ ਦਾ ਨਿਸ਼ਾਨ ਬਣਿਆ ਹੋਇਆ ਹੈ। ਜਦੋਂ ਵੀ ਤੁਸੀਂ ਇਸ ਸਥਾਨ ਤੇ ਪਹੁੰਚੋ, ਇੱਥੇ ਦਰਸ਼ਨਦਾਰੇ ਕਰੋ ਤੇ ਇਹ ਬਾਬਾ ਜੀ ਇੱਥੇ ਬੈਠੇ ਹੋਏ ਨੇ ਤੇ ਤੁਹਾਨੂੰ ਇਹ ਇੱਥੇ ਦਾ ਇਤਿਹਾਸ ਜ਼ਰੂਰ ਸਰਵਣ ਕਰਵਾਉਣਗੇ ਜੀ। ਜੀ ਦੋਸਤੋ, ਜਦੋਂ ਤੁਸੀਂ ਉਸ ਪੁਰਾਤਨ ਲੱਕੜ ਦੇ ਦਰਸ਼ਨ ਕਰਨ ਤੋਂ ਬਾਅਦ, ਉਸ ਪੁਰਾਤਨ ਲੱਕੜੀ ਦੇ ਦਰਸ਼ਨ ਕਰਨ ਤੋਂ ਬਾਅਦ ਜਦੋਂ ਤੁਸੀਂ ਬਾਹਰ ਆਉਂਦੇ ਹੋ ਤਾਂ ਬਾਹਰਲੇ ਪਾਸੇ ਬਹੁਤ ਵੱਡਾ ਬੋਰਡ ਲੱਗਾ ਹੋਇਆ ਹੈ, ਜਿਸ ਦੇ ਉੱਪਰ ਬਾਬਾ ਫਰੀਦ ਜੀ ਦੀਆਂ ਸੰਸਥਾਵਾਂ ਦਾ ਸੰਖੇਪ ਇਤਿਹਾਸ ਲਿਖਿਆ ਹੋਇਆ ਹੈ। 12ਵੀਂ ਸਦੀ ਵਿੱਚ ਦਰਿਆ ਸਤਲੁਜ ਦੇ ਕੰਢੇ ਵਸਦੇ ਮੋਕਲਹਰ ਕਸਬੇ ਦੀ ਆਬਾਦੀ ਵਿੱਚ ਵਾਧਾ ਨਹੀਂ ਸੀ ਹੋ ਰਿਹਾ, ਕਿਉਂਕਿ ਸਤਲੁਜ ਪਾਰ ਤੋਂ ਲੁਟੇਰੇ ਇਸ ਨੂੰ ਲੁੱਟਦੇ ਰਹਿੰਦੇ ਸਨ। ਇਸ ਕਸਬੇ ਦੀ ਭੱਟੀ ਰਾਜਪੂਤ ਮੋਕਲਸੀ ਨੇ ਬੜੀ ਕੋਸ਼ਿਸ਼ ਕੀਤੀ ਕਿ ਕਸਬਾ ਵਧੇ ਫੁੱਲੇ ਅਤੇ ਉਸਨੇ ਕਸੂਰ ਅਤੇ ਕੋਟ ਈਸੇ ਖਾਂ ਤੋਂ ਵੀ ਕੁਝ ਕਾਰੀਗਰ ਅਤੇ ਵਪਾਰੀਆਂ ਨੂੰ ਇਸ ਸ਼ਹਿਰ ਵਿੱਚ ਆਬਾਦ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਦਿੱਲੀ ਤੋਂ ਲਾਹੌਰ ਨੂੰ ਜਾਣ ਵਾਲੀ ਕੱਚੀ ਸੜਕ ਹਾਂਸੀ, ਹਿਸਾਰ, ਸਿਰਸਾ, ਕੋਟਕਪੁਰਾ ਤੋਂ ਹੁੰਦੀ ਹੋਈ ਫਰੀਦਕੋਟ ਵਿੱਚੋਂ ਲੰਘਦੀ ਸੀ। ਉਸ ਸਮੇਂ ਇਸ ਸ਼ਹਿਰ ਦਾ ਨਾਂ ਮੋਕਲਹਰ ਸੀ। ਸੂਫੀ ਦਰਵੇਸ਼ ਸ਼ੇਖ ਫਰੀਦ ਉਦੀਨ ਮਸੂਦ, ਜਿਨ੍ਹਾਂ ਨੂੰ ਅਸੀਂ ਬਾਬਾ ਫਰੀਦ ਜੀ ਕਹਿੰਦੇ ਹਾਂ, ਉਸ ਸਮੇਂ ਉਹਨਾਂ ਦਾ ਨਾਂ ਉੱਤਰੀ ਭਾਰਤ ਵਿੱਚ ਪ੍ਰਸਿੱਧ ਹੋ ਚੁੱਕਾ ਸੀ। ਉਹ ਦਿੱਲੀ ਤੋਂ ਹਾਂਸੀ ਹੁੰਦੇ ਹੋਏ ਪਾਕ ਪਟਨ ਜਾ ਰਹੇ ਸਨ। ਇਹ 12ਵੀਂ ਸਦੀ ਦੀ ਗੱਲ ਹੈ ਕਿ ਉਹਨਾਂ ਤੇ ਉਹਨਾਂ ਦੇ ਸਾਥੀਆਂ ਨੇ ਗੁਰਦੁਆਰਾ ਗੋਦੜੀ ਸਾਹਿਬ ਵਾਲੇ ਸਥਾਨ ਤੇ ਰਾਤ ਕੱਟਣ ਵਾਸਤੇ ਆਪਣੇ ਆਸਣ ਲਾਏ ਤੇ ਮੋਕਲ ਹਰ ਕਸਬੇ ਵਿੱਚ ਖਾਣ ਪੀਣ ਦਾ ਸਮਾਨ ਲੈਣ ਵਾਸਤੇ ਚਲੇ ਗਏ। ਉਹਨਾਂ ਦੇ ਸਾਥੀ ਤੇ ਗੋਦੜੀ ਗੁਰਦੁਆਰਾ ਗੋਦੜੀ ਸਾਹਿਬ ਵਾਲੇ ਸਥਾਨ ਤੇ ਹੀ ਰਹੇ। ਮੋਕਲਸੀ ਦੇ ਸਿਪਾਹੀਆਂ ਨੇ ਮੋਕਲਹਰ ਦੀ ਗੜ੍ਹੀ ਦੀ ਉਸਾਰੀ ਲਈ ਜਿਵੇਂ ਹੀ ਹੋਰ ਬਹੁਤ ਸਾਰੇ ਲੋਕ ਬੇਗਾਰ ਵਿੱਚ ਲਗਾਏ ਸਨ, baba farid ji ਨੂੰ ਵੀ ਪਕੜ ਕੇ ਬੇਗਾਰ ਵਿੱਚ ਲੈ ਗਏ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਸ ਸਮੇਂ ਇੱਥੇ ਰਾਜੇ ਦੇ ਮਹਿਲ ਦੀ ਉਸਾਰੀ ਹੋ ਰਹੀ ਸੀ ਤੇ ਰਾਜੇ ਜਿਹੜਾ ਰਾਹਗੀਰ ਵੀ ਰਾਜੇ ਨੂੰ ਮਿਲਦਾ ਸੀ, ਭਾਵ ਉਸਦੇ ਸਿਪਾਹੀਆਂ ਨੂੰ ਜੋ ਵੀ ਇੱਥੇ ਨਵਾਂ ਆਦਮੀ ਮਿਲਦਾ ਸੀ, ਉਹ ਉਸ ਨੂੰ ਪਕੜ ਕੇ ਰਾਜੇ ਦੇ ਮਹਿਲ ਦੀ ਉਸਾਰੀ ਵਿੱਚ ਲਗਾ ਦਿੰਦੇ ਸਨ। ਤੇ ਜਦੋਂ baba farid ji ਨੂੰ ਉਹਨਾਂ ਨੇ ਰਾਜੇ ਦੇ ਮਹਿਲ ਦੇ ਉਸਾਰੀ ਵਾਸਤੇ ਲੈ ਕੇ ਜਾ ਰਹੇ ਸਨ ਤੇ ਜਦੋਂ ਉਹਨਾਂ ਨੇ ਉੱਥੇ ਜਾ ਕੇ baba farid ji ਨੂੰ ਗਾਰੇ ਦੀ ਭਰੀ ਹੋਈ ਟੋਕਰੀ ਫੜਾਈ ਤਾਂ ਟੋਕਰੀ 2 ਫੁੱਟ ਉੱਪਰ ਉੱਠ ਖੜ੍ਹੀ ਤੇ ਇਹ ਵੇਖ ਕੇ ਸਾਰੇ ਹੈਰਾਨ ਹੋ ਗਏ ਤੇ ਰਾਜੇ ਨੇ ਬਾਬਾ ਜੀ ਪਾਸੋਂ ਮਾਫੀ ਮੰਗੀ ਤੇ ਕਿਹਾ ਕਿ ਮੈਨੂੰ ਤੁਸੀਂ ਕੋਈ ਸ਼ਰਾਪ ਨਾ ਦੇ ਦਿਓ ਤੇ ਬਾਬਾ ਫਰੀਦ ਜੀ ਨੇ ਉਸ ਰਾਜੇ ਨੂੰ ਵੀ ਮਾਫ ਕਰ ਦਿੱਤਾ। ਤੇ ਤੁਹਾਨੂੰ ਬਾਅਦ ਵਿੱਚ ਆਪਾਂ ਉਸ ਮਹਿਲ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਜੋ ਉਸ ਸਮੇਂ ਉਸਾਰ ਹੋ ਰਿਹਾ ਸੀ। ਤੇ ਬਾਕੀ ਦਾ ਤੁਹਾਨੂੰ ਮੈਂ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਜ਼ਰੂਰ ਕਰਵਾਵਾਂਗਾ ਜੋ ਟਿੱਲਾ ਬਾਬਾ ਫਰੀਦ ਜੀ ਦੇ ਅੰਦਰ ਬਣਿਆ ਹੋਇਆ ਹੈ। ਸੋ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ, ਸੰਖੇਪ ਇਤਿਹਾਸ ਲੱਗਾ ਹੋਇਆ ਹੈ ਤੇ ਇਹ ਸੰਖੇਪ ਇਤਿਹਾਸ ਤੁਸੀਂ ਇੱਥੇ ਆ ਕੇ ਵੀ ਸਰਵਣ ਕਰ ਸਕਦੇ ਹੋ ਜੀ। ਹਾਂਜੀ ਦੋਸਤੋ, ਇਹ ਉਹੀ ਪੁਰਾਤਨ ਲੱਕੜ ਹੈ ਜਿਸ ਦੇ ਨਾਲ ਬਾਬਾ ਫਰੀਦ ਜੀ ਨੇ ਆਪਣੇ ਗਾਰੇ ਵਾਲੇ ਹੱਥ ਸਾਫ਼ ਕੀਤੇ ਸਨ। ਤੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਸੰਗਤ ਪਹਿਲਾਂ ਇਸ ਲੱਕੜ ਦੇ ਉੱਪਰ ਤੇਲ ਵਾਲੇ ਹੱਥ ਲਗਾ ਦਿੰਦੀ ਸੀ ਤੇ ਜਿਸ ਦੇ ਨਾਲ ਲੱਕੜ ਨੂੰ ਹਾਨੀ ਪਹੁੰਚ ਰਹੀ ਸੀ ਤੇ ਇੱਥੋਂ ਉਹ ਲੱਕੜ ਦਾ ਹਿੱਸਾ ਕੱਟ ਕਰਕੇ ਤੁਹਾਨੂੰ ਪਹਿਲਾਂ ਦਰਸ਼ਨ ਕਰਵਾਏ, ਉਸ ਸਥਾਨ 'ਤੇ ਸੁਸ਼ੋਭਿਤ ਕਰ ਦਿੱਤੇ ਗਏ ਨੇ ਤੇ ਬਾਕੀ ਦਾ ਹਿੱਸਾ ਇਹ ਇਵੇਂ ਹੀ ਇੱਥੇ ਖੜ੍ਹਾ ਹੋਇਆ ਹੈ। ਤੁਸੀਂ ਦਰਸ਼ਨ ਕਰ ਰਹੇ ਹੋ। ਇੱਥੇ ਸੰਗਤ ਆਪਣੇ ਤੇਲ ਦੇ ਦੀਵੇ ਵੀ ਜਗਾਉਂਦੀ ਹੈ ਤੇ ਬਾਬਾ ਫਰੀਦ ਜੀ ਦੀ ਤੁਸੀਂ ਤਸਵੀਰ ਦੇ ਦਰਸ਼ਨ ਕਰ ਰਹੇ ਹੋ ਤੇ ਇਹ ਉਹੀ ਪੁਰਾਤਨ ਲੱਕੜ ਹੈ ਜਿਸ ਦੇ ਨਾਲ ਬਾਬਾ ਫਰੀਦ ਜੀ ਨੇ ਆਪਣੇ ਹੱਥ ਸਾਫ਼ ਕੀਤੇ ਸਨ। ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਚਾਰ ਚੁਫੇਰੇ ਤੋਂ ਇਸ ਦੇ ਦਰਸ਼ਨ ਕਰਵਾ ਦੇਵਾਂ ਕਿ ਇਹ ਉਹੀ ਪੁਰਾਤਨ ਲੱਕੜ ਹੈ ਜਿਸ 'ਤੇ ਬਾਬਾ ਫਰੀਦ ਜੀ ਨੇ ਆਪਣੇ ਗਾਰੇ ਵਾਲੇ ਹੱਥ ਸਾਫ਼ ਕੀਤੇ ਸਨ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਆਪਣੇ ਦਰਬਾਰ ਸਾਹਿਬ ਹਨ ਤੇ ਜਿਨ੍ਹਾਂ ਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ। ਤੇ ਬਾਹਰਲੇ ਪਾਸੇ ਅੱਜ ਦੇ ਹੁਕਮਨਾਮਾ ਸਾਹਿਬ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾ ਰਹੇ ਹਾਂ। ਡਿਸਪਲੇ ਦੇ ਉੱਪਰ ਅੱਜ ਦੇ ਹੁਕਮਨਾਮਾ ਸਾਹਿਬ, ਇੱਧਰਲੇ ਪਾਸੇ ਹੁਕਮਨਾਮਾ ਸਾਹਿਬ ਤੇ ਇੱਧਰਲੇ ਪਾਸੇ ਉਹਨਾਂ ਦੀ ਵਿਆਖਿਆ ਹੈ। ਤੇ ਆਓ ਤੁਹਾਨੂੰ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰੋਂ ਹਾਲ ਦੇ ਦਰਸ਼ਨ ਕਰਵਾਈਏ ਦਰਬਾਰ ਸਾਹਿਬ ਦੇ। ਤੇ ਤੁਸੀਂ ਮੇਰੇ ਨਾਲ ਅੱਜ ਦਰਸ਼ਨ ਕਰ ਰਹੇ ਹੋ tilla baba farid ji. ਤੇ ਆਓ ਆਪਾਂ ਤੁਹਾਨੂੰ ਅੱਜ ਦੇ ਦਰਸ਼ਨ ਕਰਵਾਈਏ।
ਬਾਜੀਏ ਸੰਸਾਰੋ, ਲਬ ਲੋਚ ਕੂੜ ਕਮਾਵੇ, ਬਹੁਤ ਉਠਾਵੇ ਭਾਰੋ।
ਹਾਂਜੀ ਦੋਸਤੋ, ਤੁਸੀਂ
ਰੱਬ ਲੋਭ ਕੂੜ ਕਮਾਵੇ, ਬਹੁਤ ਉਠਾਵੇ ਭਾਰੋ। ਤੂੰ ਕਾਇਆ
ਹੀ ਸ਼ਾਨਦਾਰ ਤਰੀਕੇ ਨਾਲ ਹਾਲ ਉਸਾਰਿਆ ਹੋਇਆ ਹੈ। ਬੜੀ ਸਤਿਗੁਰੂ ਜੀ ਦੀ ਕਿਰਪਾ ਹੈ, ਬਾਬਾ ਫਰੀਦ ਜੀ ਦੀ ਬਹੁਤ ਹੀ ਕਿਰਪਾ ਹੈ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਜੋ ਸੰਗਤ ਇੱਥੇ ਆਈ ਹੋਈ ਹੈ, ਇੱਥੇ ਬੈਠ ਕੇ ਕੀਰਤਨ ਸਰਵਣ ਕਰ ਰਹੀ ਹੈ ਜੀ।
ਰਹਸੀ ਮੇਰੇ ਜੀਅੜੇ, ਬਹੁੜ ਨ ਆਵੇ ਵਾਰੀ।
ਦੋਸਤੋ, ਹੁਣ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਲੰਗਰ ਹਾਲ ਵਿੱਚ ਆ ਚੁੱਕੇ ਹਾਂ। ਬੀਬੀ ਫਾਤਮਾ ਲੰਗਰ ਹਾਲ, ਬੀਬੀ ਫਾਤਮਾ ਜੀ ਦੇ ਨਾਮ ਤੇ ਇਹ ਲੰਗਰ ਹਾਲ ਉਸਾਰਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਸੰਗਤ ਬੈਠ ਕੇ ਆਪਣੇ ਚਾਹ ਦਾ ਲੰਗਰ ਛਕਦੀ ਹੈ। ਤੇ ਮੈਂ ਤੁਹਾਨੂੰ ਇੱਕ ਵਾਰ ਲੰਗਰ ਹਾਲ ਦੇ ਦਰਸ਼ਨ ਕਰਵਾ ਦੇਵਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੰਗਤ ਸੇਵਾ ਕਰਦੀ ਹੈ ਤੇ ਇੱਥੇ ਬੈਠ ਕੇ ਸੰਗਤ ਚਾਹ ਦੇ ਲੰਗਰ ਵੀ ਛਕਦੀ ਹੈ। ਤੁਸੀਂ ਦੇਖ ਰਹੇ ਹੋ ਇੱਥੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀਆਂ ਪੰਕਤੀਆਂ ਲਿਖ ਕੇ ਲਗਾਈਆਂ ਹੋਈਆਂ ਨੇ। ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ, ਮੰਦਾ ਕਿਸਨੂੰ ਆਖੀਐ ਜਾ ਤਿਸ ਬਿਨ ਕੋਈ ਨਾਹੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇੱਥੇ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀਆਂ ਪੰਕਤੀਆਂ ਉਸਾਰੀਆਂ ਹੋਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਜੋ ਸਾਡੇ ਨਾਲ ਸੰਗਤ ਆਈ ਹੈ ਇਸ ਸਮੇਂ ਚਾਹ ਦੇ ਲੰਗਰ ਛਕ ਰਹੀ ਹੈ ਤੇ ਚਾਹ ਦੇ ਨਾਲ ਸਾਨੂੰ ਇਸ ਸਮੇਂ ਰਾਸਾਂ ਦਾ ਪ੍ਰਸ਼ਾਦ ਵੀ ਮਿਲ ਚੁੱਕਿਆ ਹੈ ਤੇ ਸਾਡੀ ਸੰਗਤ ਇਸ ਸਮੇਂ ਹੁਣ ਚਾਹ ਦੇ ਲੰਗਰ ਛਕ ਰਹੀ ਹੈ। ਸੋ ਆਪ ਜੀ ਸਾਡੇ ਨਾਲ ਇਸੇ ਤਰ੍ਹਾਂ ਸਾਡੇ ਵਲੌਗ ਦੇ ਵਿੱਚ ਜੁੜੇ ਰਹਿਣਾ ਤੇ ਆਪਾਂ ਤੁਹਾਨੂੰ ਹੋਰ ਵੀ ਜੋ ਆਪਾਂ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਕਰਾਂਗੇ, ਆਪਾਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਇਤਿਹਾਸ ਤੋਂ ਤੁਹਾਨੂੰ ਆਪਾਂ ਜਾਣੂ ਕਰਵਾਵਾਂਗੇ ਜੀ। ਹਾਂਜੀ ਦੋਸਤੋ, ਤੁਸੀਂ ਇਸ ਕਾਊਂਟਰ ਤੋਂ ਤੁਹਾਨੂੰ ਚਾਹ ਦੇ ਲੰਗਰ ਮਿਲ ਜਾਣਗੇ ਤੇ ਤੁਸੀਂ ਬਿਲਕੁਲ ਇਸ ਦੇ ਨਾਲ ਦੇਖ ਸਕਦੇ ਹੋ ਬਾਬਾ ਫਰੀਦ ਜੀ ਦੀ ਉਹ ਤਸਵੀਰ ਬਣੀ ਹੋਈ ਹੈ ਜਿਹਦੇ ਵਿੱਚ ਉਹ ਪੰਛੀ ਬਾਬਾ ਫਰੀਦ ਜੀ ਦੇ ਠੂੰਗੇ ਮਾਰ ਕੇ ਉਹਨਾਂ ਦੇ ਸਰੀਰ ਦਾ ਮਾਸ ਖਾ ਰਹੇ ਸਨ ਤੇ ਬਾਬਾ ਫਰੀਦ ਜੀ ਨੇ ਉਸ ਸਮੇਂ ਉਚਾਰਨ ਕੀਤਾ ਸੀਗਾ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣੋ ਮਤ ਛੂਹੋ ਫਿਰ ਦੇਖਣ ਕੀ ਆਸ। ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਸਰੀਰ ਦੀ ਚਾਹੇ ਬੋਟੀ ਬੋਟੀ ਖਾ ਜਾਓ, ਪਰ ਮੇਰੇ ਇਹਨਾਂ ਦੋਨਾਂ ਅੱਖਾਂ ਨੂੰ, ਮੇਰੇ ਦੋਨਾਂ ਨੈਣਾਂ ਨੂੰ ਮਤ ਛੂਹਿਓ, ਕਿਉਂਕਿ ਇਹਨਾਂ ਨੈਣਾਂ ਦੇ ਨਾਲ ਮੈਂ ਆਪਣੇ ਪਿਰ ਭਰਾ ਭਾਵ ਪਰਮਾਤਮਾ ਨੂੰ ਦੇਖਣ ਦੀ ਆਸ ਰੱਖਦਾ ਹਾਂ। ਆਪਣੇ ਪਰਮਾਤਮਾ ਨੂੰ ਇਹਨਾਂ ਨੈਣਾਂ ਦੇ ਨਾਲ ਮੈਂ ਤੱਕਣਾ ਹੈ।
ਦੋਸਤੋ, tilla baba farid ji ਤੋਂ ਹੁਣ ਆਪਾਂ ਮੱਥਾ ਟੇਕ ਕਰਕੇ ਬਾਹਰ ਆ ਚੁੱਕੇ ਹਾਂ ਤੇ ਇਹ ਇੱਥੇ ਦੀ ਮਾਰਕੀਟ ਹੈ। ਹੁਣ ਤੁਹਾਨੂੰ ਆਪਾਂ ਇੱਥੇ ਦੀ ਮਾਰਕੀਟ ਵੀ ਐਕਸਪਲੋਰ ਕਰਾਵਾਂਗੇ ਵੀ ਇੱਥੇ ਦੀ ਮਾਰਕੀਟ ਦੇ ਵਿੱਚ ਸਾਨੂੰ ਕੀ ਕੁਝ ਦੇਖਣ ਨੂੰ ਮਿਲਦਾ ਹੈ। ਤੇ ਜੇਕਰ ਤੁਸੀਂ ਆਪਣੇ ਸ਼ੱਕਰ ਦਾ ਪ੍ਰਸ਼ਾਦ ਵੀ ਇੱਥੇ ਚੜ੍ਹਦਾ ਹੈ, ਉਹ ਵੀ ਤੁਸੀਂ ਇਹਨਾਂ ਦੁਕਾਨਾਂ ਤੋਂ ਇੱਥੇ ਲੈ ਸਕਦੇ ਹੋ ਤੇ ਇੱਥੇ ਤੇਲ ਵੀ ਲੈ ਕੇ ਜਾ ਸਕਦੇ ਹੋ ਤੇ ਇੱਥੇ ਆਪਣੇ ਦੀਵੇ ਵੀ ਕਰ ਸਕਦੇ ਹੋ। ਆਓ ਹੁਣ ਆਪਾਂ ਫਰੀਦਕੋਟ ਦੀ ਮਾਰਕੀਟ ਐਕਸਪਲੋਰ ਕਰੀਏ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਹ ਭਾਂਡਿਆਂ ਦੀ ਦੁਕਾਨ ਹੈ, ਬਹੁਤ ਵੱਡੀ ਸ਼ਾਪ ਬਣੀ ਹੋਈ ਹੈ ਤੇ ਇੱਥੋਂ ਤੁਸੀਂ ਨਿਸ਼ਾਨੀ ਦੇ ਤੌਰ ਤੇ ਆਪਣਿਆਂ ਲਈ ਭਾਂਡੇ ਲੈ ਕੇ ਵੀ ਜਾ ਸਕਦੇ ਹੋ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਇੱਥੇ ਆਪਣੇ ਸ਼ੂਜ਼ ਦੀ ਸ਼ਾਪ ਹੈ, ਤੁਸੀਂ ਇੱਥੋਂ ਆਪਣੇ ਖਰੀਦਦਾਰੀ ਕਰ ਸਕਦੇ ਹੋ, ਬੱਚਿਆਂ ਵਾਸਤੇ ਖਿਡੌਣੇ ਵਗੈਰਾ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਫਰੀਦਕੋਟ ਦੀ ਮਾਰਕੀਟ ਹੈ, ਤੁਸੀਂ ਦੇਖ ਰਹੇ ਹੋ ਦੋਨਾਂ ਪਾਸੇ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਬਾਜ਼ਾਰ ਦੇ ਬਿਲਕੁਲ ਵਿਚਕਾਰ ਇਹ tilla baba farid ji ਦਾ ਬਣਿਆ ਹੋਇਆ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਸ਼ਾਪਸ ਹੁਣ ਓਪਨ ਹੋ ਰਹੀਆਂ ਨੇ। ਤੇ ਤੁਸੀਂ ਦੋਸਤੋ, ਤੁਸੀਂ ਬਾਬਾ ਫਰੀਦ ਜੀ ਦੀ ਮਾਰਕੀਟ ਦੇ ਵਿੱਚ ਦੇਖ ਸਕਦੇ ਹੋ ਵੀ ਜਸ ਫਰੀਗਰੈਂਸ ਦੇ ਵਿੱਚ ਤੁਸੀਂ ਜਾ ਕੇ ਇੱਥੋਂ ਆਪਣੇ ਮਨਪਸੰਦ ਦਾ ਅਤਰ ਵਗੈਰਾ ਲੈ ਕੇ ਜਾ ਸਕਦੇ ਹੋ ਤੇ ਬਾਬਾ ਜੀ ਦੇ ਦਰਬਾਰ 'ਤੇ ਚੜ੍ਹਾਉਣ ਵਾਸਤੇ ਵੀ ਤੁਸੀਂ ਇੱਥੋਂ ਚਾਦਰਾਂ ਵਗੈਰਾ ਅਤਰ ਲੈ ਕੇ ਜਾ ਸਕਦੇ ਹੋ। ਇਹ ਬਿਲਕੁਲ ਜਿੰਮ ਦੇ ਨਾਲ ਦੀ ਸ਼ਾਪ ਹੈ। ਤੁਸੀਂ ਇੱਕ ਵਾਰੀ ਤੁਹਾਨੂੰ ਮੈਂ ਭਾਜੀ ਦੀ ਪਹਿਚਾਣ ਕਰਵਾ ਦਿੰਦਾ। ਭਾਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਤੇ ਅਸੀਂ ਅੱਜ ਦੋਸਤੋ ਯਸ ਫਰੇਗਰੈਂਸ 'ਤੇ ਪਹੁੰਚੇ ਹੋਏ ਹਾਂ ਤੇ ਆਪਣੇ ਭਾਜੀ ਸ਼ਾਪ ਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸ ਦਿਓ ਵੀ ਆਪਣੇ ਇੱਥੋਂ ਤੁਹਾਡੇ ਕੋਲ ਕਿਹੜੇ ਕਿਹੜੇ ਅਤਰ ਮਿਲ ਜਾਂਦੇ ਨੇ, ਪਰਫਿਊਮ ਵਗੈਰਾ।
ਵੀਰੇ, ਮੇਰੇ ਕੋਲੇ ਜਿਵੇਂ ਨੋਰਮਲ ਰੇਂਜ 100 ਰੁਪਏ ਤੋਂ ਲੈ ਕੇ 10,000 ਰੁਪਏ ਦੀ ਰੇਂਜ ਤੱਕ ਪਰਫਿਊਮ ਅਵੇਲੇਬਲ ਹੁੰਦਾ।
ਠੀਕ ਹੈ ਜੀ।
ਅਤਰ ਦੀ ਵਰਾਇਟੀ ਦੇ ਵਿੱਚ ਆਪਣੇ ਕੋਲੇ ਜਿਵੇਂ 20 ਰੁਪਏ ਤੋਂ ਲੈ ਕੇ 4-5 ਹਜ਼ਾਰ ਰੁਪਏ ਦੀ ਰੇਂਜ ਤੱਕ ਅਤਰ ਵਗੈਰਾ ਮਿਲ ਜਾਂਦਾ ਹੈਗਾ, ਜਿਹਦੇ 'ਚ ਊਦ ਵਗੈਰਾ ਵੀ ਮਿਲ ਜਾਏਗਾ ਤੁਹਾਨੂੰ।
ਠੀਕ ਹੈ ਭਾਜੀ। ਠੀਕ ਹੈ ਜੀ।
ਠੀਕ ਹੈ ਜੀ, ਜਿਵੇਂ ਵਾਈਟ ਊਦ ਹੋ ਗਿਆ, ਬਲੈਕ ਊਦ ਹੋ ਗਿਆ, ਹਨੀ ਊਦ ਹੋ ਗਿਆ, ਜੰਨਤ ਫਿਰਦੌਸ ਹੋ ਗਿਆ, ਹਰੇਕ ਤਰ੍ਹਾਂ ਦੀ ਮਸਕੀ ਫਰੈਗਰੈਂਸ, ਫਲੋਰਲ ਫਰੈਗਰੈਂਸ, ਹਰੇਕ ਤਰ੍ਹਾਂ ਦਾ ਇਤਰ ਮਿਲ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ। ਤੇ ਦੋਸਤੋ, ਤੁਸੀਂ ਜਿਵੇਂ ਭਾਜੀ ਤੋਂ ਸੁਣ ਹੀ ਲਿਆ ਹੈ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਭਾਜੀ ਦੇ ਸ਼ਾਪ ਦੇ ਵਿੱਚ ਤੁਸੀਂ ਡਿਸਪਲੇ ਦੇਖ ਸਕਦੇ ਹੋ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਲੱਗੀ ਹੋਈ ਹੈ। ਇੱਥੇ ਤੁਹਾਨੂੰ ਹਰ ਤਰ੍ਹਾਂ ਦੇ ਅਰਬ ਦੇਸ਼ਾਂ ਦੇ ਪਰਫਿਊਮ, ਅਤਰ ਮਿਲ ਜਾਣਗੇ। ਤੇ ਜਦੋਂ ਵੀ ਤੁਸੀਂ ਫਰੀਦਕੋਟ ਆਓ, ਬਾਬਾ ਫਰੀਦ ਜੀ ਦੇ ਦਰਬਾਰ ਤੇ ਜਦੋਂ ਟਿੱਲਾ ਬਾਬਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਤੁਸੀਂ ਜਦੋਂ ਮਾਰਕੀਟ ਦੇ ਵਿੱਚ ਆਓਗੇ ਤੇ ਤੁਸੀਂ ਇੱਥੇ ਭਾਜੀ ਦੀ ਦੁਕਾਨ ਤੇ ਆ ਕਰਕੇ, ਭਾਜੀ ਇੱਕ ਵਾਰੀ ਆਪਣੀ ਸ਼ਾਪ ਦਾ ਨਾਮ ਬੋਲ ਦਿਓ ਜੀ।
ਸ਼ੋਪ ਦਾ ਨਾਂ ਹੈਗਾ ਵੀਰੇ ਯਸ਼ ਫਰੈਗਰੈਂਸ।
ਠੀਕ ਹੈ, ਭਾਜੀ ਉਹਨਾਂ ਨੇ ਆਪਣੀ ਸ਼ਾਪ ਦਾ ਨਾਮ ਬੋਲ ਦਿੱਤਾ ਤੇ ਤੁਸੀਂ ਇਹਨਾਂ ਦੀ ਸ਼ਾਪ ਤੇ ਆ ਕੇ ਇੱਥੋਂ ਤੁਸੀਂ ਆਪਣੇ ਗੁਰਦੁਆਰਾ ਸਾਹਿਬ ਵਾਸਤੇ ਰੁਮਾਲਾ ਸਾਹਿਬ, ਚਾਦਰਾਂ ਅਤੇ ਅਤਰ ਵਗੈਰਾ ਲੈ ਸਕਦੇ ਹੋ ਜੀ। ਬਹੁਤ ਧੰਨਵਾਦ ਭਾਜੀ ਤੁਹਾਡਾ।
ਠੀਕ ਹੈ।
ਦੋਸਤੋ, ਤੁਸੀਂ ਦੇਖ ਸਕਦੇ ਹੋ quila mubarak ਫਰੀਦਕੋਟ, ਇਸ ਕਿਲ੍ਹੇ ਦਾ ਇਤਿਹਾਸ ਲਿਖਿਆ ਹੋਇਆ ਹੈ। ਇਸ ਕਿਲ੍ਹੇ ਦਾ ਇਤਿਹਾਸ 12ਵੀਂ ਸਦੀ ਨਾਲ ਜੁੜਿਆ ਹੋਇਆ ਹੈ। 12ਵੀਂ ਸਦੀ ਦੇ ਅੰਤ ਵਿੱਚ ਇਸ ਕਿਲ੍ਹੇ ਦਾ ਨਾਮ ਇੱਥੋਂ ਦੇ ਚੌਧਰੀ ਮੋਕਲ ਦੇਵ ਦੇ ਨਾਮ ਤੇ ਮੋਕਲ ਨਗਰ ਜਾਂ ਮੋਕਲ ਹਰਸੀ, ਬਾਬਾ ਫਰੀਦ ਜੀ ਦੇ ਚਰਨ ਪਾਉਣ ਮਗਰੋਂ ਚੌਧਰੀ ਮੋਕਲ ਦੇਵ ਨੇ ਇਸ ਦਾ ਨਾਮ ਬਾਬਾ ਫਰੀਦ ਜੀ ਦੇ ਨਾਮ ਤੇ ਫਰੀਦਕੋਟ ਰੱਖ ਦਿੱਤਾ। ਪਹਿਲਾਂ ਦਰਸ਼ਨ, ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਦੋਸਤੋ, ਇਸ ਦੇ ਅੰਦਰ ਦੋਸਤੋ, ਬਾਬਾ ਜੀ ਦਾ ਜੋ ਇੱਥੇ ਤਪ ਸਥਾਨ ਅੰਦਰ ਕਹਿੰਦੇ ਬਣਿਆ ਹੋਇਆ, ਆਪਾਂ ਉਸਦੇ ਵੀ ਤੁਹਾਨੂੰ ਪਹਿਲਾਂ ਦਰਸ਼ਨ ਕਰਵਾਵਾਂਗੇ। ਤੇ ਇਹ ਕਿਲ੍ਹੇ ਦਾ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ ਵੀ ਪੁਰਾਤਨ ਦਰਵਾਜ਼ਾ, ਤੇ ਇਹ ਕਿਲ੍ਹੇ ਦਾ ਮੈਂ ਤੁਹਾਨੂੰ ਓਵਰਵਿਊ ਦਿਖਾ ਰਿਹਾ ਤੇ ਤੁਹਾਨੂੰ ਆਪਾਂ ਇਸ ਦੇ ਅੰਦਰ ਦੇ ਸਾਰੇ ਤੁਹਾਨੂੰ ਮੈਂ ਦਰਸ਼ਨ ਕਰਵਾਵਾਂਗਾ। ਹਾਂਜੀ ਦੋਸਤੋ, ਤੁਸੀਂ ਜੋ ਇਹ ਤਪ ਸਥਾਨ ਦੇਖ ਰਹੇ ਹੋ, ਤਪ ਸਥਾਨ ਹਜ਼ਰਤ ਬਾਬਾ ਫਰੀਦੁਦੀਨ ਗੰਜ ਸ਼ੰਕਰ ਰਹਿਮਤ ਉੱਲਾ ਅਲ, ਤੁਸੀਂ ਦੇਖ ਸਕਦੇ ਹੋ ਇਹ ਉਹ ਪੁਰਾਤਨ ਸਥਾਨ ਹੈ ਜਿੱਥੇ ਬਾਬਾ ਫਰੀਦ ਜੀ ਸਭ ਤੋਂ ਪਹਿਲਾਂ ਆਏ ਸਨ ਤੇ ਕਿਲ੍ਹਾ ਮੁਬਾਰਕ ਦਾ ਇਹ ਉਹ ਸਥਾਨ ਹੈ, ਤਪ ਸਥਾਨ ਬਣਿਆ ਹੋਇਆ ਹੈ। ਤੇ ਬਾਬਾ ਫਰੀਦ ਜੀ ਦੇ ਤੁਸੀਂ ਇੱਥੇ ਤਸਵੀਰਾਂ ਲੱਗੀਆਂ ਦੇਖ ਸਕਦੇ ਹੋ ਤੇ ਆਪਾਂ ਤੁਹਾਨੂੰ ਇਸ ਸਥਾਨ ਦੇ ਬਾਹਰੋਂ ਵੀ ਦਰਸ਼ਨ ਕਰਵਾਵਾਂਗੇ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਸਾਡੀ ਵੀਡੀਓ ਦੇ ਵਿੱਚ ਜੁੜੇ ਰਹੋ। ਤੇ ਸਾਡੀ ਸੰਗਤ ਇਸ ਸਮੇਂ ਬਾਹਰ ਬੈਠੀ ਹੋਈ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਥੇ ਪੁਰਾਤਨ ਤਸਵੀਰਾਂ ਲੱਗੀਆਂ ਹੋਈਆਂ ਨੇ। ਇਹ ਉਹ ਪੁਰਾਤਨ ਤਸਵੀਰ ਹੈ ਜਿਸ ਦੇ ਵਿੱਚ ਬਾਬਾ ਫਰੀਦ ਜੀ ਦੇ ਸਿਰ ਤੋਂ ਟੋਕਰੀ 1.25 ਫੁੱਟ ਉੱਚੀ ਉੱਠ ਖੜ੍ਹੀ ਸੀ। ਹਾਂਜੀ ਦੋਸਤੋ, ਇਹ ਉਹ ਸਥਾਨ ਹੈ ਜਿੱਥੇ ਬਾਬਾ ਫਰੀਦ ਜੀ ਨੇ ਤਪ ਕੀਤਾ। ਤੁਹਾਨੂੰ ਮੈਂ ਅੰਦਰ ਤੋਂ ਵੀ ਦਰਸ਼ਨ ਕਰਵਾ ਦਿੱਤੇ ਨੇ ਤੇ ਤੁਸੀਂ ਬਾਹਰੋਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਪੁਰਾਤਨ ਦਰਵਾਜ਼ੇ ਉਵੇਂ ਲੱਗੇ ਹੋਏ ਨੇ। ਕਹਿੰਦੇ ਸਭ ਤੋਂ ਪੁਰਾਤਨ ਜਗ੍ਹਾ ਇਹੀ ਹੈ ਜਿੱਥੇ ਬਾਬਾ ਫਰੀਦ ਜੀ ਸਭ ਤੋਂ ਪਹਿਲਾਂ ਆਏ ਸਨ ਤੇ ਰਾਜੇ ਨੇ ਜਦੋਂ ਰਾਜੇ ਦੇ ਮਹਿਲ ਦੀ ਉਸਾਰੀ ਹੋ ਰਹੀ ਸੀ। ਤੇ ਮੈਂ ਤੁਹਾਨੂੰ ਸਾਰਾ ਆਪਣੇ ਇਹ ਮਹਿਲ ਵੀ ਵਿਖਾਵਾਂਗਾ, ਇਹਨੂੰ quila mubarak ਆਖਦੇ ਹਨ ਤੇ ਆਪਾਂ ਤੁਹਾਨੂੰ ਇਹਦੇ ਦਰਸ਼ਨ ਕਰਵਾਵਾਂਗੇ। ਸਾਡੇ ਨਾਲ ਸਾਡੀ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਜੁੜੇ ਰਹੋ। ਤੇ ਸੰਗਤ ਹੁਣ ਦਰਸ਼ਨ ਕਰ ਰਹੀ ਹੈ ਕਿਲ੍ਹੇ ਤੇ। ਤੁਹਾਨੂੰ ਮੈਂ ਉਹ ਪੁਰਾਤਨ ਤੋਪਾਂ ਦੇ ਰਾਜੇ ਦੇ ਸਮੇਂ ਦੀਆਂ ਤੁਹਾਨੂੰ ਮੈਂ ਦਰਸ਼ਨ ਕਰਵਾਵਾਂਗਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਹੁਤ ਹੀ ਵੱਡਾ ਇਹ ਕਿਲ੍ਹਾ ਬਣਿਆ ਹੋਇਆ ਹੈ। ਕਿਲ੍ਹੇ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਉਸ ਸਮੇਂ ਦੇ ਰਾਜੇ ਦੇ ਜਿਵੇਂ ਉਹ ਉਸਾਰੀ ਕਰਵਾ ਰਿਹਾ ਸੀ ਤੇ ਜੋ ਸਾਰੀਆਂ ਉਸ ਸਮੇਂ ਦੀਆਂ ਸਹੂਲਤਾਂ ਇੱਥੇ ਅਵੇਲੇਬਲ ਨੇ। ਜੇਕਰ ਉਸ ਸਮੇਂ ਦੀ ਗੱਲ ਕਰੀਏ ਤੇ ਅੱਜ ਦੇ ਇੰਜੀਨੀਅਰ ਯੁੱਗ ਦੀ ਗੱਲ ਕਰੀਏ ਤੇ ਉਹ ਅੱਜ ਦਾ ਇੰਜੀਨੀਅਰ ਯੁੱਗ ਇਸ ਸਮੇਂ ਦੇ ਅੱਗੇ ਫੇਲ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਵੀ ਅੱਜ ਦੇ ਸਮੇਂ ਦੇ ਵਿੱਚ ਬਿਲਡਿੰਗਾਂ 5 ਸਾਲ, 10 ਸਾਲ, ਹੱਦ ਤੋਂ ਵੱਧ 15 ਸਾਲ ਕੱਢਦੀਆਂ ਨੇ, ਪਰ ਇਸ ਕਿਲ੍ਹੇ ਨੂੰ ਕਹਿ ਰਹੇ ਨੇ ਵੀ 800 ਸਾਲ ਪੁਰਾਣਾ ਕਿਲ੍ਹਾ ਹੈ। 800 ਸਾਲ ਪੁਰਾਣੀ ਇੰਜੀਨੀਅਰ ਇਸ ਉੱਤੇ ਕੰਮ ਕੀਤੀ ਹੋਈ ਹੈ ਤੇ ਤੁਸੀਂ ਦੇਖ ਰਹੇ ਹੋ ਵੀ ਹਜੇ ਤੱਕਰ ਵੀ ਇਹ ਹਜੇ ਖੜ੍ਹਾ ਹੋਇਆ ਹੈ, ਇਹ ਬਿਲਡਿੰਗ ਹਜੇ ਵੀ ਖੜ੍ਹੀ ਹੋਈ ਹੈ। ਆਓ ਹੁਣ ਮੈਂ ਤੁਹਾਨੂੰ ਉਹਨਾਂ ਤੋਪਾਂ ਦੇ ਦਰਸ਼ਨ ਕਰਵਾ ਦੇਵਾਂ। ਇਹ ਉਸ ਸਮੇਂ ਦੀਆਂ ਦੋਸਤੋ ਪੁਰਾਣੀਆਂ ਤੋਪਾਂ ਨੇ ਜਿਨ੍ਹਾਂ ਦੇ ਤੁਹਾਨੂੰ ਮੈਂ ਹੁਣ ਦਰਸ਼ਨ ਕਰਵਾ ਰਿਹਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਉਸ ਸਮੇਂ ਦੀਆਂ ਪੁਰਾਣੀਆਂ ਤੋਪਾਂ, ਰਾਜੇ ਦੇ ਸਮੇਂ ਦੀਆਂ ਪੁਰਾਣੀਆਂ ਤੋਪਾਂ ਨੇ, ਜਿਨ੍ਹਾਂ ਦੇ ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ। ਤੇ ਇਸ ਤੋਂ ਬਿਲਕੁਲ ਸਾਹਮਣੇ ਉਹ ਦਰਸ਼ਨੀ ਡਿਉਢੀ ਹੈ, ਉਸ ਦੇ ਅੰਦਰੋਂ ਅਸੀਂ ਐਂਟਰ ਹੋ ਕੇ ਕਿਲ੍ਹੇ ਮੁਬਾਰਕ ਦੇ ਅੰਦਰ ਐਂਟਰ ਹੋਏ ਹਾਂ। ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਇਹ ਉਹ ਗੁਰੂ ਘਰ ਹੈ ਜੋ 1920 ਦੇ ਵਿੱਚ ਉਸਾਰਿਆ ਗਿਆ ਸੀ। ਤੇ ਸਾਨੂੰ ਦੱਸ ਰਹੇ ਆ ਵੀ ਇੱਥੇ ਸਵੇਰੇ ਸ਼ਾਮ ਰੋਜ਼ ਇੱਥੇ ਗੁਰਬਾਣੀ ਦਾ ਪਾਠ ਹੁੰਦਾ ਹੈ। ਤੇ ਤੁਸੀਂ ਦਰਸ਼ਨ ਕਰ ਰਹੇ ਹੋ 800 ਸਾਲ ਪੁਰਾਣੇ ਕਿਲ੍ਹੇ ਦੇ, ਜਿਨ੍ਹਾਂ ਦੇ ਆਪਾਂ ਤੁਹਾਨੂੰ ਹੋਰ ਵੀ ਚੀਜ਼ਾਂ ਦੇ ਦਰਸ਼ਨ ਕਰਵਾਵਾਂਗੇ। ਤੇ ਹੁਣ ਦੋਸਤੋ ਆਪਾਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਵੀ ਜਿੱਥੇ ਤੁਹਾਨੂੰ ਰਾਜਾ ਹਰਿੰਦਰ ਸਿੰਘ ਬਰਾੜ ਬੰਸ ਬਹਾਦਰ, ਇਹ ਰਾਜੇ ਦਾ ਕਹਿ ਰਹੇ ਵੀ ਇਹ ਮਹਿਲ ਸੀ ਤੇ ਇਸ ਦਾ ਥੋੜ੍ਹਾ ਸੁਪਰੀਮ ਕੋਰਟ ਦੇ ਅੰਦਰ ਕੇਸ ਵੀ ਚੱਲਿਆ ਤੇ ਇਸ ਦੀ ਕਹਿ ਰਹੇ ਵੀ ਵੰਡ ਵੀ ਹੋਣੀ ਹੈ। Jai Chand Mehtab chairman, Nisha Khair vice chairperson, Maharani Deepinder Kaur Mehtab ਪੁੱਤਰੀ ਰਾਜਾ ਹਰਿੰਦਰ ਸਿੰਘ ਬਰਾੜ, ਤੇ ਇਹਨਾਂ ਦੇ ਵਿੱਚ ਕਹਿੰਦੇ ਇਸ ਦੀ ਵੰਡ ਹੋਵੇਗੀ। ਤੇ ਹੁਣ ਮੈਂ ਤੁਹਾਨੂੰ ਉਸ ਸਮੇਂ ਦੇ ਰਾਜੇ ਮਹਾਰਾਜਿਆਂ ਦੇ ਤੁਹਾਨੂੰ ਸਾਧਨਾਂ ਦੇ ਦਰਸ਼ਨ ਕਰਵਾਉਣ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਹ ਉਹ ਸ਼ਾਹੀ ਬੱਗੀ ਹੈ, ਸ਼ਾਹੀ ਬੱਗੀ 150 ਸਾਲ ਪੁਰਾਣੀ ਤੁਸੀਂ ਦਰਸ਼ਨ ਕਰ ਰਹੇ ਹੋ, ਦੇਖ ਰਹੇ ਹੋ। ਇਹ ਉਹੀ ਮਹਾਰਾਜਿਆਂ ਦੀ ਸ਼ਾਹੀ ਬੱਗੀ ਹੈ ਜਿਨ੍ਹਾਂ ਨੂੰ ਅਸੀਂ ਫਿਲਮਾਂ ਦੇ ਅੰਦਰ ਤਾਂ ਵੇਖਿਆ ਹੈ, ਪਰ ਅੱਜ ਮੈਨੂੰ ਲਾਈਵ ਦੇਖ ਕੇ ਬਹੁਤ ਹੀ ਆਨੰਦ ਪ੍ਰਾਪਤ ਹੋ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਵੀ ਇਹ ਉਹੀ ਸ਼ਾਹੀ ਬੱਗੀ ਹੈ, 150 ਸਾਲ ਪੁਰਾਣੀਆਂ ਸ਼ਾਹੀ ਬੱਗੀਆਂ। ਤੇ ਆ ਉਸ ਸਮੇਂ ਦੀਆਂ ਜੋ ਰੋਲਸ ਰੋਇਸ, ਉਸ ਸਮੇਂ ਦੀ ਰੋਲਸ ਰੋਇਸ ਤੁਸੀਂ ਦੇਖਦੇ ਹੋ ਵੀ ਅੱਜ ਦੇ ਟਾਈਮ ਦੇ ਵਿੱਚ ਜੋ ਸਭ ਤੋਂ ਮਹਿੰਗੀ ਗੱਡੀ ਹੈ ਰੋਲਸ ਰੋਇਸ ਨੂੰ ਮੰਨਿਆ ਜਾਂਦਾ। 1938 ਮਾਡਲ ਰੋਲਸ ਰੋਇਸ ਗੱਡੀ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਖੜੀ ਹੋਈ ਹੈ। ਮੈਂ ਤੁਹਾਨੂੰ ਇਸ ਦੇ ਚਾਰ ਚੁਫੇਰੇ ਤੋਂ ਦਰਸ਼ਨ ਕਰਵਾ ਦਿਖਾ ਦੇਵਾਂ। ਤੁਸੀਂ ਦੇਖ ਸਕਦੇ ਹੋ ਇਹ ਉਹ ਰੋਲਸ ਰੋਇਸ ਗੱਡੀ ਹੈ ਜੋ ਉਸ ਸਮੇਂ ਮਹਾਰਾਜਾ ਦੇ ਕੋਲ ਹੁੰਦੀ ਸੀ, ਮਹਾਰਾਜਾ ਇਹਨਾਂ ਦੇ ਵਿੱਚ ਸਫ਼ਰ ਕਰਿਆ ਕਰਦੇ ਸਨ। ਤੇ ਉਸ ਸਮੇਂ ਦੀਆਂ ਹਰ ਇੱਕ ਲਗਜ਼ਰੀ ਗੱਡੀਆਂ ਤੁਸੀਂ ਖੜੀਆਂ ਹੋਈਆਂ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ। ਇਹ ਜੈਗੁਆਰ, ਉਸ ਟਾਈਮ ਦੀ ਜੈਗੁਆਰ ਖੜੀ ਹੋਈ ਹੈ ਦੋਸਤੋ, Make in England, car number Faridkot 445, cylinder 6, 6 cylinder ਇਹ ਗੱਡੀ ਹੈ। ਤੇ ਜੈਗੁਆਰ, ਜਿਵੇਂ ਅੱਜ ਦੇ ਟਾਈਮ ਦੇ ਵਿੱਚ ਇਹ ਗੱਡੀਆਂ ਬਹੁਤ ਵੱਡੇ ਬ੍ਰਾਂਡ ਨੇ, ਉਸ ਸਮੇਂ ਦੇ ਅੰਦਰ ਵੀ ਇਹ ਗੱਡੀਆਂ ਚੱਲਦੀਆਂ ਸਨ, ਪਰ ਉਸ ਟਾਈਮ ਦੇ ਵਿੱਚ ਇਹ ਗੱਡੀਆਂ ਕੋਈ ਕੋਈ ਲੈ ਸਕਦਾ ਸੀ, ਰਾਜੇ ਮਹਾਰਾਜੇ ਹੀ ਸਿਰਫ ਇਹ ਗੱਡੀਆਂ ਅਫੋਰਡ ਕਰ ਸਕਦੇ ਸਨ। ਉਸ ਸਮੇਂ ਦੀ ਇਹ ਗੱਡੀਆਂ ਇੱਥੇ ਖੜੀਆਂ ਹੋਈਆਂ ਨੇ ਤੇ ਇਹਨਾਂ ਗੱਡੀਆਂ ਦੇ ਨਾਲ ਨਾਲ ਇਹਨਾਂ ਦੇ ਮਾਡਲ, ਇਹ ਮੇਡ ਇਨ ਕਿੱਥੇ ਬਣੀਆਂ ਹੋਈਆਂ ਨੇ, ਨਾਮ ਸਾਰਾ ਕੁਝ ਇੱਥੇ ਮੈਂਸ਼ਨ ਕੀਤਾ ਹੋਇਆ ਹੈ। ਤੇ ਇਹ ਸਾਡੀਆਂ ਸੰਗਤਾਂ ਵੀ ਇਹ ਗੱਡੀਆਂ ਨੂੰ ਦੇਖ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਉਸ ਟਾਈਮ ਦੀਆਂ ਗੱਡੀਆਂ ਇੱਥੇ ਖੜੀਆਂ ਹੋਈਆਂ ਨੇ।
ਤੁਸੀਂ ਦੇਖ ਰਹੇ ਹੋ ਵੀ ਇਹ ਉਸ ਟਾਈਮ ਦੀਆਂ ਗੱਡੀਆਂ ਇੱਥੇ ਖੜ੍ਹੀਆਂ ਹੋਈਆਂ ਨੇ। ਆਹ ਅੰਬੈਸਡਰ ਗੱਡੀ ਖੜ੍ਹੀ ਹੋਈ ਹੈ। ਇੱਥੇ ਤੁਹਾਨੂੰ ਹਰ ਪੁਰਾਣੀ ਤੋਂ ਪੁਰਾਣੀ ਗੱਡੀ ਤੁਹਾਨੂੰ ਖੜ੍ਹੀ ਮਿਲੇਗੀ ਤੇ ਇਹਦੇ ਵਿੱਚ ਰਾਜੇ ਉਸ ਟਾਈਮ ਦੇ ਸਫ਼ਰ ਕਰਿਆ ਕਰਦੇ ਸਨ। ਤੇ ਤੁਸੀਂ ਜਿਵੇਂ ਦੇਖ ਰਹੇ ਹੋ ਵੀ ਇਹ ਸਾਰੀਆਂ ਗੱਡੀਆਂ ਰਾਜਾ ਮਹਾਰਾਜ ਉਸ ਟਾਈਮ ਦੇ ਸ਼ਾਨ ਵਧਾਉਂਦੇ ਸਨ। ਤੁਸੀਂ ਇਸ ਟਾਈਮ ਦੇਖ ਸਕਦੇ ਹੋ ਇਹ ਉਹ ਪੁਰਾਤਨ ਗੱਡੀਆਂ ਨੇ। ਹਾਂਜੀ ਦੋਸਤੋ, ਮੈਂ ਤੁਹਾਨੂੰ ਇਹਨੂੰ ਲਾਗੇ ਤੋਂ ਤੁਹਾਨੂੰ ਦਿਖਾ ਦੇਵਾਂ। ਇਹ ਉਹ ਪੁਰਾਣੀਆਂ ਪੁਰਾਤਨ ਗੱਡੀਆਂ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ ਵੀ ਰਾਜੇ ਮਹਾਰਾਜੇ ਆਪਣੇ ਸਮਿਆਂ ਦੇ ਵਿੱਚ ਇਹਨਾਂ ਨੂੰ ਚਲਾਇਆ ਕਰਦੇ ਸਨ। ਤੁਸੀਂ ਦੇਖ ਸਕਦੇ ਹੋ ਹਰ ਇੱਕ ਗੱਡੀ ਦਾ ਇਹਨਾਂ ਨੇ ਦੱਸਿਆ ਹੋਇਆ ਵੀ ਕਿਹੜੀ ਫਰੀਦਕੋਟ ਦੇ ਇਹਨਾਂ ਦੇ ਨੰਬਰ ਨੇ। ਇਹ ਫਰੀਦਕੋਟ ਰਿਆਸਤ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਹਾਂ। ਤੁਸੀਂ ਦੇਖ ਰਹੇ ਹੋ ਵੀ ਫਰੀਦਕੋਟ ਰਿਆਸਤ ਦੇ ਵਿੱਚ ਸਾਨੂੰ ਇਹ ਗੱਡੀਆਂ ਦੇਖਣ ਦਾ ਮੌਕਾ ਮਿਲਿਆ। ਤੇ ਹਾਂਜੀ ਦੋਸਤੋ, ਹੁਣ ਆਪਾਂ ਇਹ ਸਾਰੀ ਗੱਡੀਆਂ ਵੇਖ ਕੇ ਹੁਣ ਆਪਾਂ ਵਾਪਸੀ ਬਾਹਰ ਵੱਲ ਨੂੰ ਜਾ ਰਹੇ ਹਾਂ। ਇਹ ਸਾਰੀਆਂ ਰਾਜ ਉਸ ਟਾਈਮ ਦੇ ਮਹਾਰਾਜੇ ਦੀਆਂ ਬੱਗੀਆਂ ਕਾਰਾਂ ਵਗੈਰਾ, ਤੁਹਾਨੂੰ ਪਹਿਲਾਂ ਜਿਵੇਂ ਦੱਸਿਆ ਕਿ ਮਹਾਰਾਜਾ ਗੁਰਿੰਦਰ ਸਿੰਘ ਬਰਾੜ ਬੰਸ ਬਹਾਦਰ ਉਹਨਾਂ ਦੀਆਂ ਨੇ। ਤੇ ਹੁਣ ਆਪਾਂ ਇੱਥੋਂ ਬਾਹਰ ਜਾ ਰਹੇ ਹਾਂ ਤੇ ਬਾਕੀ ਦੀ ਜੋ ਵੀ ਤੁਹਾਨੂੰ ਹੋਰ ਵੀ ਆਪਾਂ ਜੋ ਜੋ ਦਰਸ਼ਨ ਕਰੀ ਜਾਵਾਂਗੇ, ਉਹਨਾਂ ਦੇ ਤੁਹਾਨੂੰ ਆਪਾਂ ਇਸ ਵਲੌਗ ਦੇ ਵਿੱਚ ਦਰਸ਼ਨ ਕਰਵਾਈ ਜਾਵਾਂਗੇ। ਦੋਸਤੋ, ਇਹ ਸੀ ਮਹਿਲ ਦਾ ਵਲੌਗ। ਇਹ ਮਹਿਲ ਦੇ ਉਹ ਪੁਰਾਣੇ ਦਰਵਾਜ਼ੇ ਤੇ ਉਹ ਪੁਰਾਣੇ ਕਮਰੇ ਤੇ ਜਿਨ੍ਹਾਂ ਨੂੰ ਇਹਨਾਂ ਨੇ ਲੌਕ ਲਾਇਆ ਹੋਇਆ। ਸ਼ੀਸ਼ ਮਹਿਲ ਰਾਜਾ ਬਿਕਰਮ ਸਿੰਘ 1876। ਤੇ ਇਹ ਉਹੀ ਟਾਈਮ ਹੈ ਜਿਸ ਟਾਈਮ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਚੱਲਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਚੱਲਦੇ ਸਨ ਲਾਹੌਰ ਤੋਂ ਡਿਉਢੀ ਚੌਧਰੀ ਹਮੀਰ ਸਿੰਘ। ਇਹ ਉਹ ਡਿਉਢੀ ਹੈ ਜਿਸ ਦੇ ਵਿੱਚੋਂ ਅਸੀਂ ਐਂਟਰ ਹੋ ਕੇ ਆਪਣੇ ਇਸ ਕਿਲ੍ਹੇ ਦੇ ਅੰਦਰ ਆਏ ਤੇ ਤੁਸੀਂ ਦੇਖ ਰਹੇ ਹੋ ਵੀ ਇਹ ਉਹੀ ਪੁਰਾਤਨ ਕਿਲ੍ਹਾ ਹੈ। ਤੇ ਤੁਸੀਂ ਦੇਖ ਰਹੇ ਹੋ ਪੁਰਾਤਨ ਦਰਵਾਜ਼ੇ ਲੱਗੇ ਹੋਏ ਨੇ, ਪੁਰਾਤਨ ਕਮਰੇ ਤੁਸੀਂ ਦੇਖ ਸਕਦੇ ਹੋ। ਇਹ ਉਹੀ ਪੁਰਾਤਨ ਕਮਰੇ ਦੇਖ ਸਕਦੇ ਹੋ ਤੁਸੀਂ ਵੀ ਉਸ ਉਵੇਂ ਦੇ ਪੁਰਾਣੇ ਤਰੀਕੇ ਦੇ ਨਾਲ ਬਣੇ ਹੋਏ ਕਮਰੇ। ਤੇ ਇਹ ਉਹੀ ਪੁਰਾਣੇ ਸਾਡੇ ਮਹਿਲ ਦੇ ਦਰਵਾਜ਼ੇ ਦੇਖ ਸਕਦੇ ਹੋ ਵੀ ਕਿੰਨੇ ਸੁਰੱਖਿਅਤ ਤਰੀਕੇ ਦੇ ਨਾਲ ਇਹਨਾਂ ਨੇ ਉਸ ਟਾਈਮ ਬਣਾਏ ਹੋਏ ਵੀ ਕੋਈ ਦੁਸ਼ਮਣ ਇੱਥੇ ਆ ਨਾ ਸਕੇ। ਸੋ thank you ਤੁਹਾਡਾ, ਤੁਸੀਂ ਸਾਡੀ ਵੀਡੀਓ ਦੇ ਵਿੱਚ ਇਵੇਂ ਜੁੜੇ ਰਹੋ ਤੇ ਆਪਾਂ ਤੁਹਾਨੂੰ ਆਉਣ ਹੋਰ ਵੀ ਆਪਾਂ ਜਿਹੜੇ ਗੁਰਦੁਆਰੇ ਗੁਰਧਾਮਾਂ ਦੇ ਦਰਸ਼ਨ ਕਰਾਂਗੇ, ਤੁਹਾਨੂੰ ਉਹਨਾਂ ਦੇ ਦਰਸ਼ਨ ਕਰਵਾਵਾਂਗੇ।